ਗੁਰੂ ਗ੍ਰੰਥ ਸਾਹਿਬਾਂ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਮਿਹਰਾਂ ਦਾ ਸਦਕਾ ਇਹ ਜੋ ਮਹਾਂਪੁਰਸ਼ਾਂ ਦੀ 52ਵੀਂ ਬਰਸੀ ਦੇ ਸਮਾਗਮ ਪ੍ਰਾਰੰਭ ਹੋਏ ਸਨ, ਸਤਿਗੁਰਾਂ ਦੀ ਕਿਰਪਾ ਸਦਕਾ ਅਖੀਰਲੇ ਪੜਾਅ ਤੇ ਪਹੁੰਚੇ ਹਨ, ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਹਨ। ਆਓ ਇਸ ਸਮੇਂ ਅੱਜ ਦੇ ਦੀਵਾਨ ਦੀ ਆਰੰਭਤਾ ਦੀ ਹਾਜ਼ਰੀ ਬਹੁਤ ਹੀ ਸਤਿਕਾਰਯੋਗ ਵੀਰ ਜੀ ਭਾਈ ਯਾਦਵਿੰਦਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਡਾਟਰ ਬੀਬੀ ਅੰਮ੍ਰਿਤਾ ਕੌਰ, ਸਾਰੇ ਜਥੇ ਪਾਸੋਂ ਆਪਾਂ ਮਿਲ ਕਰਕੇ ਅੱਜ ਦੀ ਹਾਜ਼ਰੀ।
ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ, ਹਰ ਕੇ ਨਾਮ ਕੇ ਵਿਆਪਾਰੀ। ਵੀਰਾ ਹਾਥ ਫੜਿਆ ਫਿਰ ਮੋਲਕ ਛੂਟ ਗਈ।
ਤੁਸੀਂ ਦੇਖ ਸਕਦੇ ਹੋ ਸੰਤ ਬਾਬਾ ਸੋਹਣ ਸਿੰਘ ਜੀ, ਜੋ ਕਿ ਮਲੇਸ਼ੀਆ ਵਾਲੇ, ਇੱਥੇ ਮਲੇਸ਼ੀਆ ਦੇ ਵਿੱਚ ਗੁਰਦੁਆਰਾ ਹੈ ਮਲਾਕਾ ਸਾਹਿਬ ਗੁਰਦੁਆਰੇ ਦਾ ਨਾਮ ਆ, ਜਿੱਥੇ ਕਿ ਹਰੇਕ ਸਾਲ ਵਿੱਚ ਬਹੁਤ ਵਧੀਆ ਧੂਮਧਾਮ ਨਾਲ ਜੋੜ ਮੇਲਾ ਮਨਾਇਆ ਜਾਂਦਾ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ।